ਥਰਡ ਪੋਜੀਸ਼ਨ ਹੈ ਟੋਕਨ ਨੰਬਰ ਇੱਕ ਸੌ ਬਾਰਾਂ। ਲੈ ਵੀ ਰਹਿ ਗਏ ਦੋ ਲਾ ਬਰਾਬਰ ਵੀ।
ਇਧਰੋਂ ਆ ਗਿਆ ਮਲੇਰਕੋਟਲੇ ਦਾ ਇੱਕ ਮੁੰਡਾ ਤੇ ਇੱਕ ਪਿੰਡ ਆ ਮਲਕਾਣਾ, ਜ਼ਿਲ੍ਹਾ ਬਠਿੰਡਾ। ਬਠਿੰਡੇ ਜ਼ਿਲ੍ਹੇ ਤੋਂ ਮਲਕਾਣੇ ਤੋਂ ਤੇ ਮਲੇਰਕੋਟਲੇ ਤੋਂ
ਦੋ ਬੱਕਰੇ ਆ। ਇਹਨਾਂ ਦੇ ਵਿੱਚੋਂ ਪਹਿਲੀ ਪੋਜੀਸ਼ਨ ਤੁਹਾਡੇ ਹਿਸਾਬ ਨਾਲ ਕਿਹੜੀ ਲੱਗਦੀ ਆ ਬਈ ਦਰਸ਼ਕਾਂ ਨੂੰ ਦੱਸਿਓ।
ਉਹਨੇ ਹੱਥ ਖੜਾ ਕਰਤਾ।
ਇੱਕ ਹੱਥ ਇੱਧਰ ਲੱਗੀ ਨੇ, ਹੱਥ ਉੱਧਰ ਲੱਗੀ।
ਕਿਹੜੀ?
ਪਰਲੇ ਪਾਸੇ ਵਾਲਾ।
ਲੈ ਵੀ ਟੋਕਨ ਨੰਬਰ ਪਚਵੰਜਾ ਪਹਿਲੇ ਨੰਬਰ ਤੇ ਆ ਪਿੰਡ ਮਲਕਾਣੇ ਦਾ ਤੇ ਦੂਜੇ ਨੰਬਰ ਤੇ ਮਲੇਰਕੋਟਲਾ। ਤੁਹਾਡੀ ਜੱਜਮੈਂਟ ਵੀ
ਪਹਿਲਾਂ ਖੜ ਕੇ ਸੀ ਨਾ ਆ ਕੇ ਤੇਰੇ ਕਿੰਨੀ ਬਸ।
ਇੱਥੇ
ਦੂਜੇ ਨੰਬਰ ਤੇ ਆ।
ਇੱਕ ਤੇ ਬਈ ਬਾਗ ਖੜਾ ਸੀ, ਬਾਗ ਮਲਕ ਕੁਤਵੇ ਵਾਲਾ ਬਾਈ ਬਾਗ ਮਲਕ ਕੁਤਵੇ ਵਾਲਾ, ਉਹ ਰਿੰਗ ਦੇ ਵਿੱਚ ਆ ਜੇ, ਜਿਹਦਾ ਬਹੁਤ ਵੱਡਾ ਨਾਂ ਹੈਗਾ, ਜਿਹਨੇ ਸਿਰੇ ਤੋਂ ਸਿਰਾ ਇੱਕ ਬਲੱਡ ਲਾਈਨ ਤਿਆਰ ਕੀਤੀ ਆ।
ਕਿੱਥੇ ਆਇਆਗਾ? ਆ ਦੋ ਦੰਦ ਦਾ ਸੀ।
ਬਾਈ ਬਾਗ ਮਲਕ।
ਡਾਕਟਰ ਕੈਮੇ ਤੇ ਆ ਗਿਆ ਆਪਣਾ?
ਆਪਾਂ ਆ ਗਏ ਨੌਵੇਂ ਤੇ ਬਾਈ।
ਨੌਵੇਂ ਤੇ।
ਸੀਗਾ ਯਾਰ ਹਲੇ। ਹਾਂ, ਜਮਾਂ ਨਵੇਂ ਦੰਦ ਪੱਟੇ ਹੀ ਸੀਗੇ, ਪਾਉਣਾ
ਬੱਚਾ ਸੀ। ਤੇ ਇੱਕ ਆ ਗਿਆ ਆਪਣਾ ਪਹਿਲੇ ਤੇ।
ਇਹ ਆਪਣੇ ਇੱਕ ਘਰ ਦੇ ਬੱਚੇ ਨੇ।
ਬਾਈ ਬਾਗ ਮਲਕ ਨੇ ਵੀ ਇੱਕ
ਇੱਕ ਘਰ ਦੇ ਬੱਚੇ ਨੇ ਬਾਈ, ਇੱਕ ਪਹਿਲੇ ਤੇ ਆ ਗਿਆ, ਇੱਕ ਚਲੋ ਨੌਵੇਂ ਤੇ ਆ ਗਿਆ। ਇਹ ਥੋੜਾ ਜਿਹਾ ਹਜੇ ਛੋਟਾ ਹੈ।
ਬਾਈ ਕੁਲਦੀਪ ਭੁੱਖਿਆਂ ਵਾਲੀ ਤੋਂ, ਉਹਦੇ ਘਰ ਦੇ ਬੱਚੇ।
ਅੱਛਾ, ਕੁਲਦੀਪ ਭੁੱਖਿਆਣੇ ਤੋਂ।
ਮੈਂ ਤੁਹਾਨੂੰ ਦੱਸਦਾ, ਕੁਲਦੀਪ ਬਾਈ ਭੁੱਖਿਆਂ ਵਾਲੀ ਤੋਂ ਹੈਗਾ।
ਹਾਂ।
ਡ- ਅਹ ਜ਼ਿਲ੍ਹਾ ਬਠਿੰਡਾ ਦਾ ਪਿੰਡ ਆ, ਉਹਦੇ ਘਰ ਦੇ ਦੋਨੇ ਬੱਚੇ ਨੇ। ਆ ਵੀ ਮੈਨੂੰ ਗਿਫਟ ਕੀਤਾ ਹੋਇਆ, ਬਾਈ ਨੂੰ ਵੀ ਉਹਨੇ ਗਿਫਟ ਕੀਤਾ।
ਗਿਫਟ ਕੀਤੇ ਹੋਏ ਨੇ ਦੋਨੇ।
ਉਹਦੇ ਬੱਚੇ ਨੇ ਦੋਨੇ।
ਠੀਕ ਆ, ਠੀਕ ਆ। ਇਹ ਆ ਗਿਆ ਤੇ ਆ ਆ ਗਿਆ।
ਬਾਈ
ਇਹ ਆਪਣਾ ਤੀਜੇ ਤੇ, ਤੀਜੇ ਤੇ ਆਪਣਾ, ਤੀਜੇ ਤੇ ਤਾਰੀ ਲਸਾੜੇ ਵਾਲੇ ਦਾ।
ਲਾਲੀ ਸਿਉੜਾ, ਲਾਲੀ ਸਿਉੜਾ,
ਹੈਂ? ਲਾਲੀ ਸਿਉੜਾ ਤੀਜੇ ਤੇ ਆ ਗਿਆ ਵੀ।
ਰੰਗ ਦੀਆਂ ਬੱਕਰੀਆਂ ਜਿਹੜੀਆਂ ਬਾਈ ਬਾਗ ਮਲਕ ਨੇ ਤਿਆਰ ਕੀਤੀਆਂ।
ਤੇ ਆ ਬਈ ਆਪਣਾ ਗਾ
ਆਪਣੇ ਆ ਬਾਈ।
ਕਿੰਨੇ ਨੰਬਰ ਤੇ ਆ ਗਿਆ ਬਈ ਆਪਣਾ?
ਦੂਜੇ ਦੇ।
ਠੀਕ ਆ।
ਬਾਈ ਕੁਤਵੇ ਵਾਲਾ ਬਾਗ
ਦੂਜੇ ਤੇ ਆ ਗਿਆ। ਤੇ ਬਾਕੀ ਬੱਕਰੇ ਸਾਰੇ ਚੰਗੇ ਨੇ ਬਾਈ। ਆ ਬਾਈ ਦਾ ਬਾਈ ਕਿੰਨੇ ਤੇ ਆ ਗਿਆ?
ਇਹ ਬਾਈ ਆ ਗਿਆ ਅੱਠਵੇਂ ਤੇ।
ਅੱਠਵੇਂ ਨੰਬਰ ਤੇ। ਠੀਕ ਆ, ਲੈ ਵੀ ਅੱਠਵੇਂ ਤੇ ਆ ਗਿਆ, ਦੋ ਦੰਦ ਬੱਚਾ ਇਹ ਵੀ। ਬਾਈ ਤੁਹਾਡਾ?
ਛੇਵੇਂ ਨੰਬਰ ਤੇ ਜੀ।
ਛੇਵੇਂ ਤੇ, ਛੇਵੇਂ ਨੰਬਰ ਤੇ ਆਇਆ ਬਾਈ। ਤੇ ਇਧਰ ਬੰਦਾ ਹੁਣ ਮਿਲਾ ਦਈਏ ਮਾੜਾ ਜਿਹਾ ਇੱਕ ਹੋਰ। ਡਾਕਟਰ
ਬਾਈ ਜੀ ਇਹ ਆ ਬਾਈ ਬਾਗ ਕੁਤਵੇ ਵਾਲਾ, ਜਿਹਨੂੰ ਇੱਕ ਬਾਗ ਮਾਲਕ ਦੀ ਬਲੱਡ ਲਾਈਨ ਨਾਲ ਵੀ ਜਾਣਦੇ ਦੇ ਵਿੱਚ ਬਹੁਤ ਵਧੀਆ ਨਾਂ ਤੇ ਸਾਰੇ ਭਰਾਵਾਂ ਨੂੰ ਬਹੁਤ
ਇਧਰ ਲੈ ਕੇ ਤਾਂ ਨਹੀਂ ਬਾਈ ਸਾਰੇ ਬੱਕਰੇ ਚੰਗੇ ਸੀ ਯਾਰ।
ਜਿਨ੍ਹਾਂ ਨੇ
ਤੇ ਇਹ ਬਾਈ ਦਾ ਅੱਠਵੇਂ ਤੇ ਆ ਗਿਆ। ਕਿੰਨੇ ਨੰਬਰ ਤੇ ਆ ਗਿਆ ਆਪਣਾ? ਦਸਵੇਂ ਤੇ। ਪੂਰਾ ਘੈਂਟ ਰਿਹਾ ਫਿਰ ਤਾਂ ਕੰਮ ਹਨਾ, ਕੋਈ ਚੱਕਰ ਨਹੀਂ। ਲੈ ਵੀ ਕਿੰਨੀਆਂ ਕੁ ਬੱਕਰੀਆਂ ਰੱਖੀਆਂ ਹੋਈਆਂ ਨੇ?
ਘਰੇ ਹੈ ਸੱਤ ਅੱਠ।
ਸੱਤ ਅੱਠ ਨੇ। ਠੀਕ ਆ।
ਛੋਟੀ
ਤੇ ਆਹ ਬੱਕਰੇ ਤੁਹਾਨੂੰ ਦਿਖਾ ਤੇ ਬਾਈ ਪਹਿਲਾਂ ਆਪਾਂ। ਬਾਈ ਕਿੰਨੇ ਤੇ ਆ ਗਿਆ ਨੰਬਰ ਤੇ? ਹੈਂ, ਚੌਥੇ ਤੇ ਆਇਆ ਬਾਈ ਦਾ ਬਾਈ। ਠੀਕ ਆ ਗੱਲ। ਕਿਹੜਾ ਪਿੰਡ ਸੀ ਬਾਈ ਆਪਣਾ? ਸ਼ੇਰਪੁਰ ਸੋਢੀਆਂ ਬਾਈ। ਠੀਕ ਆ। ਕਿੰਨੇ ਨੰਬਰ ਤੇ ਆਇਆ ਕਿ ਹਜੇ ਆਇਆ ਨਹੀਂ? ਹੈਂ, ਪੰਜਵੇਂ ਤੇ।
ਤੁਸੀਂ ਨੰਬਰ ਦੇ ਕਰਦੇ ਹੋ, ਦੋ ਵਾਰੀ ਬਾਈ ਕਹਿ ਗਏ ਸੀ ਉਹ, ਇਹ ਜ਼ਰੂਰ ਦੱਸੋ।
ਠੀਕ ਆ ਜੀ।
ਉਹਦਾ ਨਾਂ ਕੱਢਣਾ ਵੀ ਬਣ ਕੇ ਸਾਡੀ ਛੋਟੀ ਸ਼ਾਰਟ ਵੀਡੀਓ ਚਾਹੇ ਬਾਹਰ ਆ ਕੇ ਆ ਗਈ ਹੁਣੀ ਆ ਗਈ।
ਹਾਂ।